ਪਹਿਲਾਂ ਤਾਂ ਜੀ ਮੋਗਾ ਯੂਥ ਵੈਲਫੇਅਰ ਕਲੱਬ ਵੱਲੋਂ ਮੈਂ ਮਦਰਸ ਡੇ ਤੇ ਸਾਰੀਆਂ ਮਾਤਾ ਜਿਨ੍ਹਾਂ ਨੇ ਆਪਾਂ ਨੂੰ ਇਹ ਦੁਨੀਆ ਵਿਖਾਈ, ਉਹਨਾਂ ਦਾ ਆਦਰ ਸਹਿਤ ਉਹਨਾਂ ਨੂੰ ਨਮਸਕਾਰ ਕਰਦਾ ਹਾਂ। ਮੋਗਾ ਯੂਥ ਵੈਲਫੇਅਰ ਕਲੱਬ ਵੱਲੋਂ ਅੱਜ ਛਿਆਨਵੇਂ ਰਾਸ਼ਨ ਵੰਡ ਸਮਾਰੋਹ, ਜੋ ਕਿ ਲੋੜਵੰਦ ਪਰਿਵਾਰਾਂ ਨੂੰ ਦਿੱਤਾ ਜਾਂਦਾ ਹੈ। ਅੱਜ ਕਲੱਬ ਨੂੰ ਲੋੜਵੰਦ ਪਰਿਵਾਰਾਂ ਨੂੰ ਹਰੇਕ ਮਹੀਨੇ ਦੇ ਦੂਸਰੇ ਐਤਵਾਰ ਦਿੱਤਾ ਜਾਣ ਵਾਲਾ ਇਹ ਰਾਸ਼ਨ ਅੱਜ ਪੂਰੇ ਅੱਠ ਸਾਲ ਹੋ ਚੁੱਕੇ ਹਨ। ਸਾਡੇ ਕਲੱਬ ਵੱਲੋਂ ਲੋੜਵੰਦ ਔਰਤਾਂ ਨੂੰ ਇਹ ਰਾਸ਼ਨ ਦਿੱਤਾ ਜਾਂਦਾ ਹੈ, ਜੋ ਕਿ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਕਰੋਨਾ ਮਹਾਮਾਰੀ ਦੇ ਮੱਦੇਨਜ਼ਰ ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਪ੍ਰੋਪਰ ਸੋਸ਼ਲ ਡਿਸਟੈਂਸ ਬਣਾ ਕੇ ਸਾਡੇ ਕਲੱਬ ਦੇ ਸਰਪ੍ਰਸਤ ਸ਼੍ਰੀ ਸ਼ੋਕ ਧਮੀਜਾ ਜੀ ਅਤੇ ਪ੍ਰਧਾਨ ਸ਼੍ਰੀ ਨੀਰਜ ਪਟਲਾ ਜੀ ਦੀ ਯੋਗ ਅਗਵਾਈ ਹੇਠ ਜਿੱਥੇ ਉਹਨਾਂ ਨੂੰ ਵੀਹ ਆਈਟਮਾਂ ਦਿੱਤੀਆਂ ਜਾ ਰਹੀਆਂ ਹਨ, ਉੱਥੇ ਉਹਨਾਂ ਨੂੰ ਅਸੀਂ ਹੈਂਡ ਵਾਸ਼, ਸੈਨੀਟਾਈਜ਼ਰ ਅਤੇ ਮਾਸਕ ਵੀ ਦੇ ਰਹੇ ਹਾਂ।
ਤੇ ਸਾਰੀ ਹੀ ਟੀਮ ਜਿਹੜੀ ਹੈਗੀ ਆ, ਸਾਰੀ ਬਹੁਤ ਹੀ ਮਿਹਨਤੀ ਤੇ ਟੀਮ ਹੈ। ਸਾਰੇ ਮੁੰਡੇ ਤਨੋਂ ਮਨੋਂ ਕੰਮ ਕਰਦੇ ਹੈਗੇ ਆ। ਤੇ ਇਸ ਵਾਰ ਇੱਕ ਨਵਾਂ ਉਪਰਾਲਾ ਕੀਤਾ ਗਿਆ ਸੀਗਾ ਵੀ ਜਿਸ ਤਰ੍ਹਾਂ ਆਪਾਂ ਬੈਗ ਦੇ ਵਿੱਚ ਪਾ ਕੇ ਦਿੰਦੇ ਰਾਸ਼ਨ, ਉਹਨਾਂ ਨੂੰ ਇੱਕ ਸਟੈਂਡਿੰਗ ਸਮਾਨ ਰੱਖ ਕੇ ਤੇ ਉਹਨਾਂ ਨੂੰ ਅ, ਤਕਸੀਮ ਕੀਤਾ ਜਾਵੇ। ਤੇ ਉਸ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਹਰੇਕ ਹੀ ਜਿਹੜੇ ਅ, ਲੋੜਵੰਦ ਸੀਗੇ, ਉਹਨਾਂ ਨੇ ਬੜੇ ਢੰਗ ਨਾਲ ਇੱਕ ਇੱਕ ਚੀਜ਼ ਆਪਣੀ ਅ, ਉੱਥੋਂ ਚੱਕ ਕੇ ਆਪਦੇ ਬੈਗ ਵਿੱਚ ਪਾ ਕੇ ਤੇ ਉਹਨੂੰ ਬਹੁਤ ਢੰਗ ਨਾਲ ਵਰਤਿਆ।
ਸੋਸ਼ਲ ਡਿਸਟੈਂਸ ਦਾ ਕਿਵੇਂ ਧਿਆਨ ਰੱਖਿਆ ਗਿਆ ਹੈ?
ਸੋਸ਼ਲ ਡਿਸਟੈਂਸ ਦਾ ਜੀ ਕਰੋਨਾ ਵਾਇਰਸ ਚੱਲ ਰਿਹਾ ਜੀ, ਇਹਨੂੰ ਦੇਖਦੇ ਹੋਏ ਸਰਕਾਰ ਵੱਲੋਂ ਵੀ ਇਹ ਕਿਹਾ ਗਿਆ ਕਿ ਸੋਸ਼ਲ ਡਿਸਟੈਂਸ ਜ਼ਰੂਰੀ ਹੈਗਾ। ਉਸ ਨੂੰ ਅਸੀਂ ਬਹੁਤ ਢੰਗ ਦੇ ਨਾਲ ਤਕਰੀਬਨ ਮੀਟਰ ਡੇਢ ਮੀਟਰ ਦੀ ਦੂਰੀ ਨਾਲ ਬਿਠਾ ਕੇ ਹਰੇਕ ਬੰਦੇ ਨੂੰ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.